ਹਾਂਜੀ, welcome back to our YouTube channel Youth of Punjab. ਸੋ ਕਰਦੇ ਹਾਂ ਸ਼ੁਰੂਆਤ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਕਰਦੇ ਹਾਂ ਗੱਲਾਂ ਬਾਤਾਂ ਕੈਨੇਡਾ ਬਾਰੇ। ਸੋ ਅੱਜ ਆਪਾਂ ਆਏ ਹਾਂ ਕੈਨੇਡਾ ਦੇ ਉਹਦੇ ਕਹਿਣ ਨੂੰ ਖੇਤ ਘੁੰਮਣ। ਸੋ ਸਾਡੇ ਸੂ ਸੈਂਟ ਮੈਰੀ ਪਿੰਡ ਦੇ ਨੇੜੇ ਨੇੜੇ ਬਹੁਤ ਸਾਰੇ ਖੇਤ ਲੱਗਦੇ ਆ ਨੇੜੇ, ਜਿੱਥੇ ਲੋਕ ਇੱਥੇ ਖੇਤੀ ਕਰਦੇ ਆ, ਨਾਲ ਨਾਲ ਹੋਰ ਵੀ ਆਪਦੇ ਬਾਹਰ ਸ਼ਾਂਤੀ 'ਚ ਰਹਿਣਾ ਪਸੰਦ ਕਰਦੇ ਆ ਲੋਕ ਜਿਹੜੇ। ਸੋ ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਆਹ ਦੇਖੋ, ਜਿਵੇਂ ਜਮਾਂ ਜਿਵੇਂ ਪਿੰਡ ਦੇ ਖੇਤ ਹੁੰਦੇ ਆਏ, ਜਿਵੇਂ ਪਾਸੇ ਘਰ ਪਾਇਆ ਹੋਇਆ, ਜਿਹੜੇ ਕਈ ਕਈ ਗੋਰੇ ਮਤਲਬ ਨਹੀਂ ਪਸੰਦ ਕਰਦੇ ਹਨਾ ਇਦਾਂ ਬਾਹਲੇ ਉਹਦੇ ਵਿੱਚ ਰਹਿਣਾ, ਰਸ਼ ਦੇ ਵਿੱਚ ਰਹਿਣਾ। ਇੱਧਰ ਵੀ ਰਹਿੰਦੇ ਆ ਲੋਕ। ਆ ਦੇਖੋ, ਇੱਧਰ ਕਿਸੇ ਦੇ ਘੋੜੇ ਰੱਖੇ ਹੋਏ ਆ। ਸੋ ਜਮਾਂ ਪਿੰਡਾਂ ਵਾਲਾ ਮਾਹੌਲ ਆ, ਸ਼ਾਂਤੀ ਆ ਬਿਲਕੁਲ, ਸਾਈਡ ਤੇ ਆ ਕੇ ਰਹਿੰਦੇ ਆ। ਸੋ ਜਿਹੜੇ ਮੇਰੇ ਹਿਸਾਬ ਨਾਲ ਅਸਲੀ ਜਿਹੜੇ ਗੋਰੇ ਆ ਨਾ, ਉਹ ਪਿੰਡਾਂ 'ਚ ਹੀ ਰਹਿਣਾ ਪਸੰਦ ਕਰਦੇ ਆ ਬਾਹਰ-ਬਾਹਰ। ਉਹ ਨਹੀਂ ਪਸੰਦ ਕਰਦੇ ਇਦਾਂ ਰਹਿਣਾ ਵੀ ਸ਼ਹਿਰਾਂ ਦੇ ਵਿੱਚ, ਭੀੜ ਭੜੱਕੇ ਦੇ ਵਿੱਚ। ਜਿਵੇਂ ਕਿ ਆਹ ਦੇਖ ਲਓ ਹੁਣ ਤੁਸੀਂ, ਹੋਰ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਬਾਈ ਜੀ ਵੀ ਇੱਧਰ ਆਨੰਦ ਮਾਣਦੇ ਹੋਏ ਸ਼ਾਮ ਨੂੰ, ਅੱਜ ਵਿਹਲੇ ਆ ਸਾਰੇ। ਸੋ ਕਰਦੇ ਆਂ ਗੱਲਾਂ ਬਾਤਾਂ ਆਪਾਂ। ਉਹ ਪਰੇ ਤੁਸੀਂ ਦੇਖ ਰਹੇ ਆ ਸੋਲਰ ਪੈਨਲ ਲੱਗੇ ਹੋਏ ਆ ਬਹੁਤ ਸਾਰੇ, ਜਿਹੜੇ ਕਿ ਸਾਡੇ ਸੂ ਸੈਂਟ ਮੈਰੀ ਪਿੰਡ ਨੂੰ ਬਿਜਲੀ ਦਿੰਦੇ ਆ। ਮੈਨੂੰ ਲੱਗਦਾ ਇੱਥੋਂ, ਮੈਨੂੰ ਲੱਗਦਾ ਵੀ ਘੱਟੋ ਘੱਟ 4-5 ਕਿੱਲਿਆਂ ਦੇ ਵਿੱਚ ਲੱਗੇ ਲੱਗਦੇ ਆ ਇੱਥੇ ਸੋਲਰ ਪੈਨਲ, ਤੁਸੀਂ ਆਪ ਹੀ ਦੇਖ ਸਕਦੇ ਆ।
ਕਣਕ ਲੱਗੀ ਦਿਖਾ ਦੇ ਵਿੱਚ, ਇਹਨਾਂ ਨੇ ਕੰਪੋਸਟ ਪਾਇਆ ਹੋਇਆ।
ਸੋ ਜਿੰਨੀ ਮਾੜੀ ਮੋਟੀ ਵੀ ਖੇਤੀ ਵਗੈਰਾ ਮਾੜੀ ਮੋਟੀ ਤਾਂ ਕਰਦੇ ਹੀ ਅਕਸਰ ਇਹ, ਜਿੰਨੀ ਕੀ ਕਰਦੇ ਆ। ਉਹ ਦੇਖ ਲਓ। ਹਾਂਜੀ, welcome back to our YouTube channel Youth of Punjab. ਸੋ ਅੱਜ ਆਪਾਂ ਨਿਕਲੇ ਆ ਕੈਨੇਡਾ ਦੇ ਪਿੰਡ ਦੇਖਣ ਬਾਹਰ-ਬਾਹਰ, ਜਿਵੇਂ ਕਹਿੰਦੇ ਨਾ ਖੇਤਾਂ 'ਚ ਘਰ ਹੁੰਦੇ ਆ, ਕਹਿੰਦੇ ਫਿਰਨੀ ਦੇ ਕੈਨੇਡਾ ਦੇ ਵਿੱਚ ਘਰ ਆ, ਆਪਾਂ ਉਹ ਦੇਖਣ ਆਏ ਆ ਵੀ ਕਿੱਦਾਂ ਉੱਥੇ ਲੋਕ ਰਹਿੰਦੇ ਆ, ਕਿੱਦਾਂ ਦੇ ਘਰ ਆ ਉਹਨਾਂ ਦੇ। ਤੇ ਨੇੜੇ ਨੇੜੇ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ ਖੇਤ ਆ। ਦੇਖੋ, ਲੋਕ ਖੇਤੀ ਵੀ ਕਰਦੇ ਆ ਮਾੜੀ ਮੋਟੀ, ਲੋਕਾਂ ਨੇ ਜਮਾਂ ਪਿੰਡਾਂ ਵਾਂਗੂ ਘੋੜੇ ਵਗੈਰਾ ਰੱਖੇ ਹੋਏ ਆ ਪਿੱਛੇ। ਸੋ ਲੋਕ ਬਹੁਤ ਵਧੀਆ ਇੱਕ ਨਾ ਕੁਆਇਟ ਜਿਹੀ ਜ਼ਿੰਦਗੀ ਜਿਉਂਦੇ ਆ ਇੱਥੇ। ਸੋ ਮੈਨੂੰ ਲੱਗਦਾ ਵੀ ਜਿਹੜੇ ਆਪਣੇ ਲੋਕ ਸ਼ਹਿਰਾਂ 'ਚ ਹੀ ਰਹੀ ਜਾਂਦੇ ਆ ਹਨਾ, ਸਾਰੇ ਕਿਤੇ ਮੇਨ ਮੇਨ ਸ਼ਹਿਰਾਂ 'ਚ ਰਹਿੰਦੇ ਆ, ਉਹਨਾਂ ਨੂੰ ਵੀ ਆ ਕੇ ਇਦਾਂ ਦੇ ਜਿਹੜੇ ਪਿੰਡ ਆ ਕੈਨੇਡਾ 'ਚ ਦੇਖਣੇ ਚਾਹੀਦੇ ਆ। ਸੋ ਸੂ ਸੈਂਟ ਮੈਰੀ ਵੀ ਇੱਕ ਪਿੰਡ ਹੈ ਜਿਹਦੇ ਨੇੜੇ ਨੇੜੇ ਇਦਾਂ ਖੇਤ ਲੱਗਦੇ ਆ, ਲੋਕ ਖੇਤੀ ਕਰਦੇ ਆ ਤੇ ਆਪਦੀ ਜ਼ਿੰਦਗੀ ਜਿਹੜੀ ਬੜੀ ਵਧੀਆ ਬਤੀਤ ਕਰਦੇ ਆ ਸ਼ਾਂਤੀ ਦੇ ਵਿੱਚ। ਸੋ ਇਹ ਲੋਕ ਬਾਹਲਾ ਸ਼ਹਿਰਾਂ ਨੂੰ ਪਸੰਦ ਨਹੀਂ ਕਰਦੇ, ਜਿੰਨਾ ਕਿ ਇਹਨਾਂ ਤੋਂ ਸੁਣਿਆ ਆਪਾਂ। ਇਹ ਕਹਿੰਦੇ ਵੀ ਸਾਨੂੰ ਕੁਆਇਟ ਰਹਿਣਾ ਜਾਂ ਟ੍ਰੈਫਿਕ ਤੋਂ ਦੂਰ ਰਹਿਣਾ ਹੀ ਵਧੀਆ ਲੱਗਦਾ ਤੇ ਅਸੀਂ ਆਪਦਾ ਖੇਤੀ ਕਰਦੇ ਆ ਜਿੰਨੀ ਕੁ ਹੁੰਦੀ ਆ, ਸੋ ਆਪਦਾ ਕੰਮ ਕਾਰ ਕਰਦੇ ਆ ਤੇ ਆਪਦੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਮਾਣਦੇ ਆ। ਸੋ ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਪਿੰਡ ਸੂ ਸੈਂਟ ਮੈਰੀ ਕੈਨੇਡਾ ਦਾ। ਆ ਜਾਓ ਫਿਰ। ਸੋ ਆਹ ਦੇਖੋ ਤੁਸੀਂ ਨੇੜੇ ਨੇੜੇ, ਉਹ ਘਰ ਆ ਕਿਸੇ ਦਾ, ਗਾਂਹ ਵਿੱਚ ਉਹਦੇ ਘੋੜੇ ਰੱਖੇ ਹੋਏ ਆ ਦੇਖੋ, ਤੇ ਉਹ ਪਰੇ ਉੱਪਰ ਖੇਤੀ ਵਗੈਰਾ ਵੀ ਕਰਦੇ ਆ।
ਪਰ ਇਹਨਾਂ ਦੀ ਜਿਹੜੀ ਇਹਨਾਂ ਦੀ ਖਾਸੀਅਤ ਇਹ ਆ ਵੀ ਇਹ ਨਾ ਧਰਤੀ ਨੂੰ ਪੱਧਰ ਨਹੀਂ ਕਰਦੇ। ਸਭ ਤੋਂ ਵੱਡੀ ਗੱਲ ਤਾਂ ਇਹਨਾਂ ਦੀ ਇਹ ਆ ਵੀ ਇਹ ਧਰਤੀ ਨੂੰ ਜਿਹੜਾ ਪੱਧਰ ਨਹੀਂ ਕਰਦੇਗੇ। ਇਹ ਉਵੇਂ ਹੀ ਖੇਤੀ ਕਰਦੇ ਆ, ਉਵੇਂ ਹੀ ਆਪਦੇ ਘਰ ਬਣਾਉਂਦੇ ਆ, ਉੱਚੇ ਨੀਵੇਂ ਆ ਉਸ ਤਰੀਕੇ ਨਾਲ ਹੀ। ਤੁਸੀਂ ਆਹ ਵੀ ਦੇਖ ਸਕਦੇ ਆ, ਪਰ ਇਹ ਟਰੈਕਟਰ ਵਗੈਰਾ ਖੜੇ ਆ ਦੇਖੋ। ਹੁਣ ਆਪਾਂ ਉੱਥੇ ਵੀ ਜਾ ਕੇ ਗੱਲਬਾਤ ਕਰ ਸਕਦੇ ਸੀ, ਪਰ ਹਰ ਕਿਸੇ ਦੇ ਘਰੇ ਆਪਾਂ ਇਦਾਂ ਨਹੀਂ ਐਂਟਰ ਹੋ ਸਕਦੇ, ਸੋ ਤੁਹਾਨੂੰ ਇੱਦਾਂ ਹੀ ਦਿਖਾ ਦਿੰਨੇ ਆ। ਉਹ ਤੁਸੀਂ ਦੇਖ ਸਕਦੇ ਆ ਟਰੈਕਟਰ ਵਗੈਰਾ ਖੜੇ ਆ, ਹੋ ਸਕਦਾ ਬੰਦਾ ਕੋਈ ਇਹ ਲੱਕੜਾਂ ਵਗੈਰਾ ਦਾ ਕੰਮ ਕਰਦਾ ਹੋਵੇ, ਲੱਕੜਾਂ ਵਗੈਰਾ ਪਈਆਂ। ਪਰ ਦੇਖੋ ਸ਼ਾਂਤੀ ਬਹੁਤ ਹੈ, ਦੂਰ ਦੂਰ ਤੱਕ ਨਾ ਕੋਈ ਘਰ ਆ, ਜਿਵੇਂ ਆਪਣੇ ਖੇਤਾਂ 'ਚ ਘਰ ਹੁੰਦੇ ਆ ਉਦਾਂ ਦੇ ਇਹ ਚਾਰ ਪੰਜ ਘਰ ਇੱਥੇ ਬਣੇ ਹੋਏ ਆ ਸੂ ਸੈਂਟ ਮੈਰੀ ਦੇ ਪਿੰਡ ਦੀ ਫਿਰਨੀ ਦੇ ਉੱਤੇ, ਦੇਖ ਸਕਦੇ ਆ। ਅੱਗੇ ਵੀ ਚੱਲ ਕੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਘਰ ਕਿ ਕਿੱਦਾਂ ਇਹ ਜ਼ਿੰਦਗੀ ਕਿੱਦਾਂ ਇਹਨਾਂ ਦੀ। ਹਾਂਜੀ ਪ੍ਰਭ ਜੀ, ਕੋਈ ਵਿਚਾਰ ਤੁਹਾਡੇ ਇਹਨਾਂ ਦੇ ਜਿਹੜੇ ਬਾਹਰ ਰਹਿੰਦੇ ਆ ਇਹਨਾਂ ਬਾਰੇ ਕੋਈ, ਵੀ ਇਹ ਇੱਕ ਧਰਤੀ ਨੂੰ ਕਿਉਂ ਨਹੀਂ ਪੱਧਰਾ ਕਰਦੇ ਇਹ?
ਪੱਧਰਾ ਬਈ ਤਾਂ ਨਹੀਂ ਕਰਦੇ ਕਿਉਂਕਿ ਦੇਖੋ ਆਪਣੇ ਤਾਂ ਇੰਡੀਆ 'ਚ ਸਨੋ ਤਾਂ ਪੈਂਦੀ ਨਹੀਂਗੀ ਇੰਨੀ ਜ਼ਿਆਦਾ, ਤਾਂ ਕਦੇ ਵੀ ਨਹੀਂ ਪੈਂਦੀ, ਮਾੜੀ ਮੋਟੀ ਪੈਂਦੀ ਜਿਵੇਂ ਆਪਣਾ ਸ਼ਿਮਲੇ ਹੋ ਗਿਆ ਉੱਥੇ ਹਨਾ। ਇੱਥੇ ਇੱਕ ਵਾਰੀ ਸਨੋ ਪੈ ਗਈ, ਉਹ ਤੋਂ ਬਾਅਦ 'ਚ ਜੇ ਜਗ੍ਹਾ ਪੱਧਰੀ ਹੋਈ ਤਾਂ ਉੱਥੇ ਮਤਲਬ ਫਲੱਡ ਵਾਲਾ ਮਾਹੌਲ ਹੋ ਜਾਣਾ।
ਅੱਛਾ।
ਤਾਂ ਕਰਕੇ ਇਹਨਾਂ ਨੂੰ ਐਂ ਹੁੰਦਾ ਵੀ ਜਿਵੇਂ ਨੈਚੁਰਲੀ ਜਿਵੇਂ ਹਜ਼ਾਰਾਂ ਸਾਲਾਂ ਤੋਂ ਧਰਤੀ ਬਣੀ ਹੋਈ ਆ, ਜਿਵੇਂ ਪਾਣੀ ਦਾ ਵਗਦਾ ਵਾ ਉਵੇਂ ਹੀ ਵਗਣਾ ਚਾਹੀਦਾ।
ਠੀਕ ਹੈ ਜੀ। ਸੋ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਮਤਲਬ ਕਿ ਜਿੱਦਾਂ ਕਹਿੰਦੇ ਆ ਕੁਦਰਤ ਨੇ ਧਰਤੀ ਨੂੰ ਡਿਜ਼ਾਈਨ ਕਰਤਾ ਨਾ, ਉਦਾਂ ਹੀ ਰਹਿਣ ਦੇਣਾ ਚਾਹੀਦਾ, ਕਿਉਂਕਿ ਕੁਦਰਤੀ ਜਦੋਂ ਆਫਤ ਆਉਂਦੀ ਆ ਤਾਂ ਉਹੀ ਧਰਤੀ ਬਚਦੀ ਹੈ ਜਿਹੜੀ ਕਿ ਉਹਨੇ ਆਪ ਡਿਜ਼ਾਈਨ ਕੀਤੀ ਹੁੰਦੀ ਹੈ। ਜਦੋਂ ਆਪਾਂ ਉਹ 'ਚ ਹਿਲਜੁਲ ਕਰ ਦਿੰਦੇ ਆ, ਉਹਤੇ ਖਤਰਾ ਜਿਹੜਾ ਵੱਧ ਜਾਂਦਾ ਦੋਸਤੋ। ਸੋ ਬਾਬਿਓ, ਆ ਕੁਲਵੰਤ ਨੱਕਾ ਮਾਰਨ ਲੱਗਿਆ ਖਾਲ 'ਚ, ਆ ਮਾਰੀ ਨੱਕਾ। ਸੋ ਆ ਖਾਲ ਜਾਂਦਾ, ਕਹਿੰਦਾ ਵੱਢ ਲਓ ਪਾਣੀ ਕਹਿੰਦਾ। ਸੋ ਬਾਬਿਓ, ਆ ਪਿੱਛੇ ਤੁਸੀਂ ਦੇਖ ਰਹੇ ਆ ਸਕੂਲ ਹੈਗਾ। ਸੋ ਖੇਤਾਂ ਦੇ ਵਿੱਚ ਵੀ ਸਕੂਲ ਬਣਿਆ ਹੋਇਆ ਦੇਖੋ ਤੁਸੀਂ। ਸੋ ਆਹ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਆ, ਦੇਖੋ ਇੱਥੇ ਵੀ ਸੋਲਰ ਸਿਸਟਮ ਲੱਗਿਆ ਹੋਇਆ। ਤੇ ਬਾਕੀ ਆ ਸਾਰੇ ਖੇਤ ਆ ਦੇਖੋ। ਤੇ ਇੱਧਰ ਇੱਕ ਸਕੂਲ ਬਣਿਆ ਹੋਇਆ ਜਵਾਕਾਂ ਦਾ, ਜਿਹੜੇ ਜਿਹੜੇ ਖੇਤਾਂ 'ਚ ਰਹਿੰਦੇ ਆ ਉਹਨਾਂ ਦਾ ਸਕੂਲ ਆ ਇਹ।
ਆਹ ਗੱਲ ਦੇਖ ਲੈ, ਆਹ ਵੀ ਦੇਖ ਪਾਣੀ ਦਾ ਨਿਕਾਲ ਐਂ ਦੇਖ।
ਆਹ ਦੇਖੋ, ਆਹ ਮੱਛਰ ਵੀ ਇੱਥੇ ਬੈਠਾ ਸੀਗਾ, ਆਹ ਪਾਣੀ ਦਾ ਨਿਕਾਲ ਜਾਂਦਾ ਇੱਧਰ ਥੱਲੇ ਨੂੰ। ਉਹੀ ਗੱਲਾਂ, ਪੀਪੀਆਂ ਸਿੱਟੀਆਂ ਪਈਆਂ, ਹੈ ਤਾਂ ਪਿੰਡਾਂ ਵਾਲਾ ਮਾਹੌਲ ਹੀ ਆ ਬਾਬੇ, ਉੱਥੇ ਕੋਈ ਵੱਡੀ ਗੱਲ ਨਹੀਂ ਗੀ। ਆਹ ਪਾਣੀ ਖੜਾ ਦੇਖ ਲਓ ਨਾ, ਕੈਨੇਡਾ 'ਚ ਪਾਣੀ ਨਹੀਂ ਖੜਦਾ ਉੱਤੇ। ਆਹ ਮੱਛਰ ਵੀ ਫਿਰਦਾ ਇਹਦੇ ਖੇਤਾਂ 'ਚ।
ਇੱਕ ਗੱਲ ਬਾਬੇ ਵੀ ਘੋੜੇ ਨਾ, ਘੋੜੇ ਦਾ ਰੱਖਦੇ ਆ ਗੋਰੇ, ਸ਼ੌਂਕੀ ਨੇ ਗੋਰੇ ਵੀ ਨਾ, ਇਹੋ ਜਿਹੀ ਗੱਲ ਨਹੀਂ। ਸ਼ੌਂਕ ਹੈਗੇ ਆ ਲੋਕਾਂ ਨੂੰ।
ਇੱਧਰ ਵੀ ਘਰ ਬਹੁਤ ਸੋਹਣਾ ਦੇਖੋ ਬਣਿਆ ਹੋਇਆ। ਉਹ ਚਿੜੀਆਂ ਰੱਖੀਆਂ ਉਹਨਾਂ ਦੇ ਵਾਸਤੇ, ਦਾਣਾ ਪਾਉਣ ਵਾਸਤੇ ਬਾਰ 'ਚ ਦੇਖੋ ਉਹਨੇ ਲਾਇਆ, ਬਹੁਤ ਸੋਹਣਾ।
ਇਹੋ ਜਿਹੀ ਕੰਟਰੀ ਸਾਈਡ ਤਾਂ ਵਧੀਆ ਲੱਗਦੀ ਹੈ।
ਇਹ ਦੋਸਤੋ ਖੇਤਾਂ 'ਚ ਜਿਹੜੇ ਘਰ ਆ ਉਹ ਤੁਸੀਂ ਦੇਖ ਸਕਦੇ ਆ। ਉਹ ਬੰਦੇ ਨੇ ਨਾ ਚਿੜੀਆਂ ਦਾ ਉਹ ਵਿੱਚ ਚੋਗਾ ਪਾ ਕੇ ਬਾਰ 'ਚ ਲਾਇਆ ਹੋਇਆ ਆਵੇ ਦੇਖੋ, ਬਹੁਤ ਸੋਹਣੀ ਕਿਸੇ ਨੇ ਮਤਲਬ ਸਹੂਲਤ ਦਿੱਤੀ ਹੈ ਚਿੜੀਆਂ ਨੂੰ ਵਿਚਾਰੀਆਂ ਨੂੰ ਬਾਹਰ।
ਉਹੀ ਆ ਵੀ ਕੁਦਰਤ ਨੂੰ
ਕੁਦਰਤ ਨੂੰ ਪਿਆਰ ਕਰਦੇ ਆ ਇਹ, ਛੇੜਦੇ ਨਹੀਂ ਕੁਦਰਤ ਨੂੰ ਛੇਤੀ। ਜਿਹੜੀ ਚੀਜ਼ ਜਿਵੇਂ ਹੈਗੀ ਆ ਉਵੇਂ ਹੀ ਰਹਿਣ ਦਿੰਦੇ ਆ। ਦੇਖੋ ਸਾਰੇ ਪਾਸੇ ਇੱਧਰ ਖੇਤ ਆ।
ਆ ਇਹਨਾਂ ਦਾ ਪੋਸਟ ਵਾਸਤੇ ਲਾਇਆ ਹੋਇਆ, ਜੇ ਕੋਈ ਮੇਲ ਵਗੈਰਾ ਆਉਂਦੀ ਹੈ ਇਹਨਾਂ ਨੂੰ ਇੱਥੇ ਪਾ ਕੇ ਜਾਂਦੇ ਆ ਇਹਨਾਂ ਦਾ ਲੈਟਰ ਵਗੈਰਾ ਦੇਖੋ। ਔਰ ਉਸ ਤੋਂ ਬਾਅਦ ਤੁਸੀਂ ਘਰ ਦੇਖੋ, ਖੇਤਾਂ 'ਚ ਪਾਇਆ ਹੋਇਆ ਜੱਟ ਨੇ ਕੋਠੀ ਪਾਈ ਆ, ਕਹਿੰਦਾ ਦੋ ਮੰਜ਼ਲੀ। ਕਿਉਂ ਸਰਾਣਾ ਦੇਖੋ ਆ, ਕਿੰਨੇ ਸੋਹਣੇ ਲੱਗਦੇ ਘਰ, ਮੂਹਰੇ ਘਾਹ ਘੂ ਲਾਇਆ ਵਧੀਆ। ਤੇ ਇੱਧਰ ਪਾਈ ਆ ਜੱਟ ਨੇ ਦੋ ਮੰਜ਼ਲੀ ਕੋਠੀ, ਦੇਖੋ ਗੋਰੇ ਜੱਟ ਨੇ ਖੇਤਾਂ ਦੇ ਵਿੱਚ। ਆਹ ਦੇਖ ਲਓ ਇੱਧਰ ਕੱਦੂ ਵੀ ਮਤਲਬ ਕਰੂਗਾ ਕੋਈ। ਆਹ ਪਾਣੀ ਲਾਇਆ ਕਣਕ ਨੂੰ, ਪਤਾ ਨਹੀਂ ਕੀ ਲਾਇਆ ਇੱਧਰ, ਕੁਛ ਲਾਇਆ ਹੋਇਆ ਕਿਸੇ ਦਾ, ਨਾਲ ਪਾਣੀ ਛੱਡਿਆ ਹੋਇਆ ਇਹਦਾ ਕਹਿਣ ਨੂੰ, ਪਤਾ ਨਹੀਂ ਹੁਣ ਕੀ ਲਾਇਆ ਇਹਨੇ ਕੀ ਨਹੀਂ, ਇਹ ਹੁਣ ਇਹ ਜਾਣਦਾ। ਸਾਹਮਣੇ ਉਹ ਵੇ ਘੋੜੇ ਰੱਖੇ ਆ ਇੱਧਰ ਇਹਨਾਂ ਦੇ ਹੋਰ, ਉਹ ਸਾਹਮਣੇ ਘੋੜੇ ਖੜੇ।
ਸਾਰਿਆਂ ਨੇ ਦੋ ਦੋ ਰੱਖੇ ਹੋਏ ਆ।
ਸੋ ਬੜੇ ਵਧੀਆ ਮਤਲਬ ਕਿ ਯਾਰ ਇਹਨਾਂ ਦਾ ਮਾਹੌਲ ਹੈ ਇੱਥੇ ਰਹਿਣ ਸਹਿਣ ਦਾ। ਇੱਕ ਤਾਂ ਬਾਬੇ ਆਪਾਂ ਗੱਡੀ ਨਹੀਂ ਰੋਕ ਸਕਦੇ ਐ ਕਿਤੇ, ਜਿਵੇਂ ਕਿਸੇ ਦੇ ਘਰੇ, ਜਿਵੇਂ ਸੜਕ ਦੇ ਕੋਲੇ ਹਨਾ, ਇੱਦਾਂ ਆਪਾਂ ਗੱਡੀ ਰੋਕ ਨਹੀਂ ਸਕਦੇ। ਸੋ ਵੀ ਸਾਨੂੰ ਦੇਖਣਾ ਪੈਂਦਾ ਵੀ ਕਿੱਥੇ ਗੱਡੀ ਲਾਈਏ, ਡਰ ਲੱਗਦਾ। ਆ ਦੇਖੋ ਹੁਣ ਜਿਵੇਂ ਪਿੱਛੇ ਗੋਰੇ ਜੱਟ ਨੇ ਬਹੁਤ ਸੋਹਣੀ ਕੋਠੀ ਪਾਈ ਆ, ਦੇਖੋ ਐ ਦੋ ਮੰਜ਼ਲੀ ਕੋਠੀ ਪਾਈ ਆ ਖੇਤ 'ਚ ਤੇ ਯਾਰ ਨੇ, ਦੇਖੋ ਕਿੰਨਾ ਸੋਹਣਾ ਲੱਗਦਾ। ਸੋ ਆਪਾਂ ਇੱਥੇ ਗੱਡੀ ਲਾਈ ਆ ਸਾਈਡ ਜਿਹੀ ਤੇ, ਹਜੇ ਵੀ ਡਰ ਲੱਗਦਾ ਵੀ ਕਿਉਂ ਆਪਾਂ ਕਿਸੇ ਦੇ ਕੋਈ ਪਹੀ ਤੇ ਜਾਂ ਕਿਸੇ ਦੇ ਘਰ ਮੂਹਰੇ ਇੱਥੇ ਐਂ ਗੱਡੀ ਨਹੀਂ ਲਾ ਸਕਦੇ, ਅਗਲਾ ਉਹਦੀ ਕੋਈ ਕੇਸ ਕਰ ਸਕਦਾ ਆਪਣੇ ਤੇ ਟ੍ਰੈਸਪਾਸਿੰਗ ਦਾ। ਸੋ ਡਿਪੈਂਡ ਕਰਦਾ, ਅਸੀਂ ਬਚਾ ਕੇ ਲਾਤੀ ਇੱਥੇ। ਸੋ ਜੇ ਮਤਲਬ ਵੀ ਇਹੀ ਮੰਨ ਲਓ ਪੰਜਾਬ ਹੋਵੇ ਹਨਾ, ਜਦੋਂ ਬੰਦਾ ਕੋਈ ਹਾੜੀ ਸਾਉਣੀ ਕੋਈ ਕੰਮ ਕਰਦਾ ਬੰਦਾ ਹਨਾ, ਕੋਈ ਭੁੱਖ ਲੱਗਦੀ ਹੈ ਜਾਂ ਪਾਣੀ ਦੀ ਪਿਆਸ ਲੱਗਦੀ ਹੈ, ਆਪਾਂ ਭੱਜ ਕੇ ਜਾ ਕੇ ਫੜ ਲਿਆਉਣਾ ਵੀ ਜਾ ਫੜ ਲਿਆ ਇੱਥੋਂ ਗੁਆਂਢ ਚੋਂ ਜਾ ਕੇ। ਸੋ ਇੱਥੇ ਆਪਾਂ ਉਹ ਕੰਮ ਨਹੀਂ ਕਰ ਸਕਦੇ।
ਕੁੰਡਾ ਨਹੀਂ ਖੜਕਾ ਸਕਦੇ।
ਹਾਂ, ਕਿਸੇ ਦੇ ਕਹਿਣਾ ਵੀ ਆਪਾਂ ਦੇਹਲੀ 'ਚ ਪੈਰ ਨਹੀਂ ਧਰ ਸਕਦੇ। ਵੱਡੀ ਗੱਲ ਕੀ ਆ ਹੋਰ ਦੱਸੋ ਤੁਸੀਂ। ਸੋ ਜੇ ਮੈਂ ਇਹਨੂੰ ਕਿਹਾ ਵੀ ਭੱਜ ਕੇ ਜਾ ਪਾਣੀ ਫੜ ਲਿਆ ਘਰੋਂ ਪਿੱਛੇ ਗੋਰੇ ਜੱਟ ਦਿਓ, ਤੇ ਕਹਿੰਦਾ ਵੀ ਨਹੀਂ, ਕਹਿੰਦਾ ਵੀ ਮੈਨੂੰ ਕੀ ਲੋੜ ਨਹੀਂ, ਕਹਿੰਦਾ ਮੈਂ ਪਿੰਡ ਨਹੀਂ ਜਾਣਾਗਾ, ਮਸਾਂ 20-25 ਲੱਖ ਲਾ ਕੇ ਆਇਆ, ਸੋ ਮੈਂ ਇੱਥੇ ਰਹਿਣਾ ਚਾਹੁੰਦਾ, ਨਾਲੇ ਕੰਮ ਕਰਨਾ। ਸੋ ਇਹ ਵੀ ਇੱਕ ਬਹੁਤ ਵੱਡਾ ਚੱਕਰ ਆ ਕੈਨੇਡਾ ਦੇ ਵਿੱਚ ਵੀ ਆਪਾਂ ਕਿਸੇ ਦੇ ਘਰੇ ਪੈਰ ਵੀ ਨਹੀਂ ਪਾ ਸਕਦੇ ਛੇਤੀ। ਸੋ ਰਾਹ 'ਚ ਮੁੰਡੇ ਨੂੰ ਭੁੱਖ ਲੱਗਿਆ ਜੀ, ਕਹਿੰਦੇ ਵੀ ਖਾ ਲਈਏ ਕੁਛ। ਕਹਿੰਦਾ ਭੁੱਖ ਬਹੁਤ ਲੱਗਦੀ ਇਹਨਾਂ ਨੂੰ ਸਾਰਾ ਦਿਨ ਖਾਣ ਤੇ ਖਾਣ ਤੇ, ਪਤਾ ਨਹੀਂ ਕੀ ਕਰਦੇ ਰਹਿੰਦੇ।
ਸਭ ਤੋਂ ਪਹਿਲਾਂ ਬਾਈ ਨੂੰ ਲੱਗੇ ਜਿਹਨੇ ਕੈਮਰਾ ਫੜਾਇਆ। ਪਤਾ ਕਿਵੇਂ ਹੁੰਦਾ, ਕੀ ਰੂਲ ਆ ਕੈਨੇਡਾ?
ਹਾਂ।
ਇੱਕ ਵਾਰੀ ਕਣਕ ਬੀਜਣੀ, ਅਗਲੀ ਵਾਰੀ ਲਾਉਣੀ ਹੈ ਮੱਕੀ। ਸੇਮ ਫਸਲ ਨਹੀਂ ਲਾਉਣੀ, ਮਤਲਬ ਸੇਮ।
ਇੱਧਰ ਦੇਖੋ, ਆ ਘਰ ਯਾਰ ਕਿੱਥੇ ਪਾਇਆ ਇਹਨੇ ਬਾਈ ਨੇ, ਦੇਖੋ ਯਾਰ।
ਆ
ਕਿਆ ਬਾਤ ਹੈ ਯਾਰ। ਆਹ ਘਰ ਦੇ ਮੂਹਰੇ ਕਿੰਨਾ ਖੁੱਲ੍ਹਾ ਥਾਂ, ਇੱਥੇ ਕੋਈ ਰੋਕ ਟੋਕ ਨਹੀਂ ਦੋਸਤੋ ਵੀ ਕਿੰਨਾ ਤੂੰ ਮੇਰਾ 4 ਇੰਚ ਥਾਂ ਇੱਧਰ ਨੂੰ ਤੂੰ ਘੇਰ ਲਿਆ, 4 ਇੰਚ ਤੂੰ ਇੱਧਰੋਂ ਘੇਰ ਲਿਆ, ਕੋਈ ਚੱਕਰ ਨਹੀਂ ਇੱਥੇ।
ਇਹ ਚੱਕਰ ਨਹੀਂ ਹੈਗਾ ਕੈਨੇਡਾ 'ਚ, ਜਿੰਨਾ ਤੁਸੀਂ ਆਪ ਘੇਰ ਸਕਦੇ ਆ ਬਾਹਰ-ਬਾਹਰ ਖੇਤਾਂ 'ਚ ਘੇਰ ਲਓ। ਆਪਾਂ ਆ ਗਏ ਅੱਗੇ, ਰੁਕ ਗਏ ਆ, ਮਤਲਬ 10 ਕਿਲੋਮੀਟਰ, 15 ਕਿਲੋਮੀਟਰ ਆਪਾਂ ਅੱਗੇ ਆ ਗਏ ਸੀਗੇ, ਕਾਰ ਤੇ ਦੇਖਦੇ ਦੇਖਦੇ ਆਏ। ਹੁਣ ਇੱਧਰਲੇ ਪਾਸੇ ਆਪਣੇ ਏਅਰਪੋਰਟ ਆ ਸਾਹਮਣੇ ਬਿਲਕੁਲ, ਉਹ ਤੁਸੀਂ ਦੇਖਦੇ ਹੋ ਜਹਾਜ਼ ਉੱਡੀ ਜਾਂਦੇ ਆ। ਛੋਟਾ ਜਿਹਾ ਏਅਰਪੋਰਟ ਆ, ਮਤਲਬ ਇੱਥੋਂ ਜਾਂਦਾ ਟੋਰਾਂਟੋ, ਬਰੈਂਪਟਨ ਵਾਲੀ ਸਾਈਡ ਤੇ ਸਾਰੇ ਕਿਤੇ ਫਲਾਈਟਾਂ ਜਾਂਦੀਆਂ, ਬਟ ਮੇਨਲੀ ਇੱਥੋਂ ਟੋਰਾਂਟੋ ਜਾਂਦੀ ਆ। ਤੇ ਇੱਧਰ ਮੰਨ ਲਓ ਆਪਣੇ ਸਾਈਡ ਤੇ ਬੀਚ ਆ ਗਈ। ਜਿਹੜਾ ਸਾਡਾ ਪਿੰਡ ਸੂ ਸੈਂਟ ਮੈਰੀ ਆ, ਇਹਦੇ ਨੇੜੇ ਬਹੁਤ ਸਾਰੀਆਂ ਬੀਚਾਂ, 4 ਤੋਂ 5 ਬੀਚਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਨੇੜੇ ਤੇੜੇ ਹੈਗੀਆਂ। ਸੋ ਆਪਣੇ ਨੇੜੇ 15 ਕਿਲੋਮੀਟਰ ਤੇ ਹੀ ਇੱਕ ਬੀਚ ਆ ਚੁੱਕੀ ਆ ਤੇ ਨਾਲ ਇੱਕ ਛੋਟਾ ਜਿਹਾ ਪਾਰਕ ਆ। ਸੋ ਆਪਾਂ ਅੱਗੇ ਚੱਲਦੇ ਆਂ, ਦੇਖਦੇ ਆਂ ਇਹਦੇ ਵਿੱਚ ਕੀ ਆ ਤੇ ਲੈਂਦੇ ਆਂ ਨਜ਼ਾਰੇ। ਆਜੋ। ਬਾਕੀ ਆਪਣਾ ਤੁਹਾਨੂੰ ਪ੍ਰਭ ਸਿਮਰਨ ਤੈਰ ਕੇ ਦਿਖਾਊਗਾ, ਮੁੰਡਾ ਪੂਰਾ ਤਕੜਾ ਸਵਿਮਰ ਆ ਤੇ ਇੰਨੀ ਠੰਡ ਦੇ ਵਿੱਚ ਤੁਹਾਨੂੰ ਗੋਤਾਖੋਰ ਹੈ।
ਗੋਤਾਖੋਰ।
ਇਹ ਉੱਥੇ ਨਹਿਰ 'ਚ ਕੱਢਦਾ ਰਿਹਾ ਸਮਾਨ ਸਮੂਨ ਜੇ ਡਿੱਗਿਆ ਹੁੰਦਾ ਸੀਗਾ। ਸੋ ਇਹ ਆਪਾਂ ਨੂੰ ਆ ਪਤਾ ਨਹੀਂ ਕਿੱਧਰ ਲਾਇਆ ਦੋਸਤੋ। ਅੱਗੇ ਆ ਝਾੜੀਆਂ ਆ ਗਈਆਂ ਬੂਟਿਆਂ ਤੋਂ ਬਾਅਦ ਇਹ ਤਾਂ ਕਹਿੰਦੇ ਬੀਚ ਹੈ, ਲੱਗ ਪਤਾ ਜਾਊ ਕੀ ਆ। ਪੁੱਠੇ ਪਾਸੇ ਆਏ ਆ ਆਪਾਂ, ਹੈ ਨਹੀਂ ਵੈਸੇ ਇੱਧਰ ਦੀ ਰਸਤਾ ਕੋਈ ਆਉਣ ਦਾ, ਪਰ ਆਪਾਂ ਫਿਰ ਵੀ ਆ ਗਏ। ਚਲੋ ਦੇਖਣੇ ਆ ਅੱਗੇ ਕੀ ਆ।
ਨਾ ਬੀਚ।
ਬਹੁਤ ਘੈਂਟ ਲੱਗਦਾ ਵਿਊ। ਪਾਣੀ ਪਾਣੀ ਹੋਇਆ ਪਿਆ ਮੇਰੇ ਵੀਰੋ।
ਮੈਂ ਆਇਆ ਬਾਬੇ।
ਬਾਬੇ, ਉਹ ਆ ਦੇਖ ਲਓ ਜੀ, ਕੈਨੇਡਾ ਦੀ ਮੜੀ ਬਣਾ ਗਿਆ ਕੋਈ ਉਹ ਸਾਹਮਣੇ। ਮੱਥਾ ਟੇਕ ਲਓ, ਆ ਜਾਓ।
ਅਮਰ ਜੋ।
ਹਾਰਮਨੀ ਬੀਚ ਤੇ ਮੱਥਾ ਟੇਕ ਲਓ, ਆ ਜਾਓ। ਉੱਥੇ ਮੜੀ ਬਣਾਈ ਵੀ ਕਿਸੇ ਦੀ, ਲੱਸੀ ਲੁੱਸੀ ਦੁੱਧ ਦੱਧ ਪਾ ਕੇ ਜਾਂਦਾ ਹੋਊਗਾ ਸ਼ਨੀ ਐਤਵਾਰ ਨੂੰ ਕੋਈ। ਸੋ ਆ ਜਾਓ, ਆਪਾਂ ਚੱਲਦੇ ਹਾਂ ਅੱਗੇ। ਬੀਚ ਤੇ ਪਹੁੰਚ ਚੁੱਕੇ ਹਾਂ ਆਪਾਂ ਘੁੰਮਦੇ ਘੁੰਮਦੇ, ਤੇ ਦੇਖਣੇ ਅੱਗੇ ਕੀ ਆ। ਹੈ ਤਾਂ ਖਤਰੇ ਵਾਲੀ ਜਗ੍ਹਾ ਹੀ ਹੋਈ ਇਹ। ਟੂਣਾ ਟੱਪਾ ਕੀਤਾ ਹੋਣਾ ਕਿਤੇ ਕਿਤੇ।
ਜਹਾਜ਼ ਨੇ ਕਰਦੇ ਕੀ ਆ ਕੰਮ, ਇਹਨਾਂ ਨੂੰ ਹੈ ਨਹੀਂ ਕੋਈ ਤੇ।
ਉਹ ਭਰਾਵਾ, ਤੇਰੇ ਉੱਤੋਂ ਦੀ ਘੁੰਮਦੇ ਆ, ਉਹ ਕਹਿੰਦੇ ਕਿੱਥੇ ਤੁਰਿਆ ਫਿਰਦਾ ਇਹ।
ਤੇਲ ਵਾਧੂ, ਪੈਸੇ ਇਹਨਾਂ ਕੋਲ ਹੈ। ਤੇ ਦੇਖ ਕਿਉਂ ਆਉਂਦੀਆਂ ਨੇ ਸ਼ਿਪਾਂ ਐਡੀਆਂ ਐਡੀਆਂ।
ਆਉਂਦਾ ਨਜ਼ਾਰਾ।
ਉਹੀ ਆ ਓਏ, ਉਹ ਉੱਥੇ ਜਾਏ ਸੀ ਆਪਾਂ ਉੱਧਰ।
ਕੈਨੇਡਾ ਦੇ ਬੀਚ ਮੇਰੇ ਵੀਰੋ।
ਨਜ਼ਾਰਾ ਤਾਂ ਮੰਨਾਂਗੇ ਵਿੱਚ ਜਾ ਕੇ ਦਿਖਾਏਗਾ।
ਪਾਣੀ ਬਹੁਤ ਸਾਫ਼ ਆ ਬਾਈ।
ਭਰਨਾ ਪਾਣੀ।
ਪਾਣੀ ਬਹੁਤ ਸਾਫ਼ ਆ। ਅੱਗੇ ਅੱਗੇ ਪਾਣੀ ਦਿਖਾ। ਆਪਣੇ ਤਾਂ ਉਹ ਕਹਿੰਦਾ ਉਹੀ ਪਿਆ ਹੁੰਦਾ, ਪਰ ਯਾਰ ਇਹ ਨਾ, ਇਹ ਬੀਚ ਸਹੀ ਨਹੀਂ, ਤੁਹਾਨੂੰ ਹੋਰ ਬੀਚ ਵੀ ਦਿਖਾਵਾਂਗੇ। ਇਹ ਤਾਂ ਰੁੜੇ ਜੇ ਪਏ ਆ ਇੱਥੇ, ਪਰ ਊਂ ਚਲੋ ਠੀਕ ਆ, ਪਾਣੀ ਸਾਫ਼ ਆ।
ਵਾਟਰਪ੍ਰੂਫ?
ਨਹੀਂ, ਨਹੀਂ, ਨਹੀਂ। ਸੋ ਦੋਸਤੋ, ਕੈਨੇਡਾ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਬੀਚਸ ਨੇ। ਹੁਣ ਇਸ ਤੋਂ ਅਗਲੇ ਮੰਥ ਮਤਲਬ ਕਿ ਸਾਰੀਆਂ ਬੀਚਸ ਖੁੱਲ੍ਹ ਜਾਣੇ ਆ ਤੇ ਬਹੁਤ ਮਤਲਬ ਇਕੱਠ ਹੋਇਆ ਕਰੂਗਾ, ਤੁਸੀਂ ਦੇਖੋਗੇ ਇੱਥੇ ਹਰ ਇੱਕ ਬੀਚ ਤੇ। ਸੋ ਲੋਕ ਬਹੁਤ ਦੂਰ ਦੂਰ ਤੱਕ ਘੁੰਮਣ ਜਾਂਦੇ ਆ, ਜਿਵੇਂ ਬਰੈਂਪਟਨ, ਟੋਰਾਂਟੋ ਤੋਂ ਬਹੁਤ ਦੂਰ ਤੱਕ ਜਾਂਦੇ ਆ ਕਿ ਕੋਈ ਬੀਚ ਵਧੀਆ ਮਿਲ ਜੇ ਇਹਨਾਂ ਨੂੰ ਦੇਖਣ ਨੂੰ, ਹਨਾ। ਤੇ ਸਾਡਾ ਇੱਕ ਇਹੋ ਜਿਹਾ ਪਿੰਡ ਆ ਸੂ ਸੈਂਟ ਮੈਰੀ, ਜਿੱਥੇ ਕਿ ਨੇੜੇ ਨੇੜੇ ਬਹੁਤ ਸਾਰੇ ਵਧੀਆ ਬੀਚਸ ਨੇ ਤੇ ਜਿੱਥੇ ਲੋਕ ਆ ਕੇ ਆਪਣਾ ਜਿਹੜਾ ਟਾਈਮ ਸਪੈਂਡ ਕਰਦੇ ਆ ਗਰਮੀਆਂ ਦੇ ਵਿੱਚ। ਤੁਸੀਂ ਦੇਖੋਗੇ ਆਹ ਸਾਰਾ ਜਿਹੜਾ ਭਰਿਆ ਹੋਇਆ ਕਰੂਗਾ ਅਗਲੇ ਮਹੀਨੇ ਤੋਂ। ਸੋ ਆਪਾਂ ਤੁਹਾਨੂੰ ਅੱਗੇ ਹੋਰ ਵੀ ਵਲੌਗ ਦਿਖਾਵਾਂਗੇ। ਚਲੋ ਪਰ ਇਸ ਵੀਡੀਓ 'ਚ ਆਪਾਂ ਅੱਜ ਕੈਨੇਡਾ ਦੇ ਮਤਲਬ ਕਿ ਪਿੰਡਾਂ ਦਾ ਮਾਹੌਲ ਜਿਹਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਆਪਾਂ ਨਾਲ ਨਾਲ ਚੱਲਦੇ ਹੋਏ ਬੀਚ ਮਿਲੀ, ਆਪਾਂ ਤੁਹਾਨੂੰ ਦਿਖਾਇਆ। ਤੇ ਸਾਹਮਣੇ ਨਾ ਇੱਥੇ ਬਹੁਤ ਸਾਰੇ ਸ਼ਿਪ ਮਤਲਬ ਜਾ ਰਹੇ ਨੇ ਸਮਾਨ ਲੈ ਕੇ ਕੈਨੇਡਾ ਦੇ ਵਿੱਚ। ਮਤਲਬ ਇੱਥੇ ਸਾਡੇ ਜਿਹੜਾ ਪਿੰਡ ਹੈ, ਇਹਦੇ 'ਚ ਸ਼ਿਪ ਮਤਲਬ ਬਹੁਤ ਜ਼ਿਆਦਾ ਆਉਂਦੇ ਜਾਂਦੇ ਆ ਸਮਾਨ ਲੈ ਕੇ, ਇੰਪੋਰਟ ਐਕਸਪੋਰਟ ਕਰਦੇ ਆ ਇੱਥੋਂ USA ਨੂੰ। ਸੋ ਬਹੁਤ ਵੱਡਾ ਇਹਨਾਂ ਦਾ ਮਤਲਬ ਕਿ ਇੱਕ ਇਹ ਪੋਰਟ ਆ ਇੱਥੇ।
ਇਹਨਾਂ ਨੂੰ
ਸੋ ਦੋਸਤੋ, ਜਿਹੜੀ ਗੱਲ ਆ ਵੀ ਆਪਾਂ ਪੁੱਛਿਆ ਸੀ ਇੱਥੇ ਕਿਸੇ ਤੋਂ, ਜਿੱਥੇ ਆਪਾਂ ਖੜੇ ਆ ਫਾਰਮ ਦੇ ਬਾਹਰ, ਕਿ ਅਸੀਂ ਮਤਲਬ ਜੇ ਫਾਰਮ ਵਿਜ਼ਿਟ ਕਰਨਾ ਹੋਵੇ, ਘੋੜੇ ਵਗੈਰਾ ਦੇਖਣੇ ਹੋਣ, ਜਾਂ ਤੁਸੀਂ ਕੀ ਕਰਦੇ ਆ ਇੱਥੇ, ਵੀ ਉਹਦਾ ਕੀ ਹਨਾ, ਤੁਸੀਂ ਕਿੱਦਾਂ ਕਰਦੇ ਆ, ਦੇਖ ਸਕਦੇ ਆ। ਸੋ ਦੋਸਤੋ, ਇਹ ਤੁਹਾਨੂੰ ਦੱਸ ਦਈਏ ਵੀ ਇਹ ਇਹਨਾਂ ਦਾ ਬਿਜ਼ਨਸ ਬਣਾਇਆ ਹੋਇਆ, ਕੋਈ ਇਦਾਂ ਨਹੀਂ ਆਪਾਂ ਵਿਜ਼ਿਟ ਕਰ ਸਕਦੇ। ਜੇ ਵਿਜ਼ਿਟ ਕਰਨਾ ਤਾਂ ਪਹਿਲਾਂ ਤਾਂ ਅਪਾਇੰਟਮੈਂਟ ਲੈਣੀ ਪਊਗੀ ਆਪਾਂ ਨੂੰ ਫਾਰਮ ਦੇਖਣ ਦੇ ਲਈ, ਹਨਾ। ਸੋ ਫਾਰਮ ਦੇਖਣ ਦੇ ਲਈ $10 ਪਰ ਪਰਸਨ ਉਹਨਾਂ ਦੇ ਚਾਰਜੇਸ ਨੇ। ਤੁਹਾਨੂੰ ਆਪਦਾ ਫਾਰਮ ਦਿਖਾਉਣਗੇ, ਜੋ ਵੀ ਉਹਨਾਂ ਦੇ ਘੋੜੇ ਘਾੜੇ ਰੱਖਿਆ ਜਾਂ ਕੋਈ ਹੋਰ ਉੱਥੇ ਬੱਕਰੀਆਂ ਵਗੈਰਾ, ਮੈਨੂੰ ਲੱਗਦਾ ਭੇਡਾਂ ਰੱਖ ਰਹੀਆਂ ਪਿੱਛੇ ਇਹਨਾਂ ਨੇ, ਉਹ ਦਿਖਾਉਣ ਵਾਸਤੇ $10 ਤੁਹਾਨੂੰ ਲੈਣਗੇ ਇਹ, ਦੇਖ ਲਓ ਤੁਸੀਂ। ਸੋ ਪੰਜਾਬ 'ਚ ਆਪਣੇ ਕੋਲੇ ਸਾਰਾ ਕੁਝ ਫ੍ਰੀ ਆ, ਵਧੀਆ ਵਧੀਆ ਘੋੜੇ, ਵਧੀਆ ਵਧੀਆ ਆਪਣੇ ਕੋਲੇ ਮਤਲਬ ਬਰੀਡ ਹੁੰਦੀ ਆ ਹਰ ਕਿਸੇ ਚੀਜ਼ ਦੀ, ਹਰ ਐਨੀਮਲ ਦੀ, ਹਰ ਪੰਛੀ ਦੀ ਆਪਣੇ ਕੋਲੇ ਬਰੀਡਾਂ ਹੈਗੀਆਂ ਤੇ ਆਪਾਂ ਫ੍ਰੀ 'ਚ ਦਿਖਾਉਣੇ ਆ। ਸੋ ਇੱਥੇ ਦੋਸਤੋ $10 ਪਰ ਪਰਸਨ ਫੀਸ ਆ, ਤੇ ਜੇ $50 ਤੁਸੀਂ ਦਿਓਗੇ ਫਿਰ ਤੁਹਾਨੂੰ ਘੋੜੇ ਤੇ ਥੋੜਾ ਮੋਟਾ ਗੇੜਾ ਕਢਾ ਦੇਣਗੇ ਉਹ, ਠੀਕ ਹੈ। ਤੇ ਜੇ ਪੂਰਾ ਮਤਲਬ ਗੇੜਾ ਕੱਢਣਾ ਘੋੜੇ ਤੇ ਪੂਰਾ, ਫਿਰ $100 ਪਰ ਪਰਸਨ ਇੱਥੇ ਫੀ ਆ ਇਹਨਾਂ ਦੀ। ਤੇ ਉਹਨਾਂ ਨੇ ਸਾਨੂੰ ਨੰਬਰ ਵਗੈਰਾ ਦੇ ਦਿੱਤਾ, ਕਹਿੰਦੇ ਜੇ ਤੁਸੀਂ ਆਉਣਾ ਤਾਂ ਅਪਾਇੰਟਮੈਂਟ ਬੁੱਕ ਕਰ ਲਿਓ ਤੇ ਆ ਕੇ ਆਪਦਾ ਦੇਖ ਲਿਓ। ਸੋ ਇਹ ਹਾਲਾਤ ਆ ਦੋਸਤੋ, ਇੱਥੇ ਪੈਸਾ ਹੀ ਮੁੱਖ ਹੈ ਕੈਨੇਡਾ ਦੇ ਵਿੱਚ। ਜੇ ਆਪਾਂ ਦੇਖੀਏ, ਪੈਸੇ ਤੋਂ ਬਿਨਾਂ ਇੱਥੇ ਕੋਈ ਬੰਦਾ ਪਾਣੀ ਦੀ ਘੁੱਟ ਵੀ ਨਹੀਂ ਪਿਆਉਂਦਾ, ਸਮਝ ਲਓ ਸਿੱਧੀ ਗੱਲ ਆ। ਸੋ ਆ ਇਹਨਾਂ ਦਾ ਫਾਰਮ ਆ ਦੋਸਤੋ, ਪਿੱਛੇ ਚੱਲ ਕਾਫੀ ਸੀਗਾ, ਆਪਾਂ ਹੁਣ ਚਲੋ ਨਹੀਂ ਦੇਖ ਸਕਦੇ ਇੱਥੋਂ, ਪਿੱਛੇ ਕਾਫੀ ਸੀਗਾ, ਮਤਲਬ ਘੋੜੇ ਘਾੜੇ ਰੱਖੇ ਹੋਏ ਸੀਗੇ। ਤੇ ਆਹ ਉਹ ਪਿੱਛੇ ਕਾਫੀ ਦੂਰ ਤੱਕ ਹੈਗਾ ਇਹਨਾਂ ਦਾ ਫਾਰਮ ਜਿਹਾ। ਆ ਦੇਖ ਲਓ, ਇਹ ਚੀਜ਼ ਆ।
ਇਹਨਾਂ ਨੂੰ
ਆਹ ਦੇਖੋ, ਕਿਆ ਬਾਤ ਹੈ ਯਾਰ, ਜਮਾ ਮਤਲਬ ਕੋਠੀ ਪਾਈ ਵੇਲੇ ਯਾਰ।
ਟਿੱਬਿਆਂ ਦੇ ਨਾਲ ਹੀ ਲਾਈ
ਕਿਉਂ ਬਣਦਾ?
ਸਹੀ ਆ।
ਔਰ ਇਹ ਪਹਾੜ ਦੇ ਨਾਲ ਨਾਲ ਦੇਖ, ਕਿਆ ਬਾਤ ਆ ਯਾਰ।
ਬਾਅਦ ਵਿੱਚ ਬਹੁਤ ਚਲਾਉਂਦਾ।
ਸੋ ਤੁਸੀਂ ਆਹ ਦੇਖ ਲਓ, ਇੱਥੇ ਨਾ ਇੱਕ ਕਸਬਾ ਜਿਹਾ ਸ਼ੁਰੂ ਹੋ ਗਿਆ। ਤੁਸੀਂ ਜਾ ਰਹੇ ਸੀ, ਜਿਵੇਂ ਆਪਣੇ ਕਹਿੰਦੇ ਨੇ ਵੀ ਕੋਈ ਛੋਟਾ ਜਿਹਾ ਘਰ ਹੁੰਦੇ ਆ, ਤੇ ਉੱਥੋਂ ਕਸਬਾ ਸ਼ੁਰੂ ਹੋਇਆ। ਲੋਕ ਥੋੜੇ ਬਹੁਤ ਰਹਿੰਦੇ ਆ ਇੱਥੇ। ਘਰ ਦੇਖ ਲਓ, ਬਹੁਤ ਸੋਹਣੇ ਮਤਲਬ ਘਰ ਆ। ਪਿਛਲੇ ਪਾਸੇ ਸਮੁੰਦਰ ਆ ਘਰਾਂ ਦੇ ਪਿਛਲੇ ਪਾਸੇ ਜੇ ਆਪਾਂ ਦੇਖੀਏ, ਪਰ ਘਰ ਬਹੁਤ ਸੋਹਣੇ ਆ ਸਾਰੇ। ਜਿੰਨੇ ਹੀ ਘਰ ਅਸੀਂ ਦੇਖੇ ਆ ਇੱਥੇ, ਬਹੁਤ ਸੋਹਣੇ ਲੱਗੇ। ਮਤਲਬ ਹੈ ਤਾਂ ਪੁਰਾਣੇ ਆ ਕਾਫੀ, ਮਤਲਬ ਇਹ ਇੱਕ ਹਿਸਾਬ ਨਾਲ ਪਿੰਡ ਜਿਹਾ ਕਹਿ ਸਕਦੇ ਆ ਆਪਾਂ, ਇੱਕ ਹੋਰ ਕਸਬਾ ਮਤਲਬ ਸਾਨੂੰ ਮਿਲਿਆ ਜਾਂਦੇ ਜਾਂਦੇ ਨੂੰ। ਆ ਦੇਖੋ ਜਿਵੇਂ ਪਿੱਛੇ ਪਹਾੜ ਇਹਨਾਂ ਦੇ ਤੇ ਥੱਲੇ ਇਹਨਾਂ ਦੇ ਘਰ ਬਣਾਏ ਹੋਏ, ਪਿੱਛੇ ਗੱਡੀਆਂ ਖੜਾਈਆਂ ਜਿਵੇਂ ਦੋ ਦੋ ਤਿੰਨ ਤਿੰਨ ਬਾਹਰ ਚ। ਤੇ ਇਦਾਂ ਹੀ ਮਤਲਬ ਬੜਾ ਸੀਗਾ ਇਹ 1.5-2 ਕਿਲੋਮੀਟਰ ਦਾ ਕਸਬਾ ਜਿਹਾ, ਸਮੁੰਦਰ ਤੇ ਰਹਿੰਦੇ ਆ ਸਾਰੇ ਲੋਕ, ਪਰ ਦੇਖਣ ਨੂੰ ਬਹੁਤ ਸੋਹਣਾ ਤੇ ਸ਼ਾਂਤੀ ਬਹੁਤ ਹੈ ਇੱਥੇ।
ਵਧੀਆ ਇਹ ਭਾਣੇ ਕਸਬਾ ਜਾ ਰਿਹਾ।
ਉਹਦਾ ਹਿੱਲੂਗਾ ਹੱਥ ਦਾ।
ਬਾਅਦ ਚ ਬਣਾ ਦੂੰਗਾ ਮੈਂ, ਬਾਅਦ ਚ ਲਾ ਦੂੰਗਾ ਵੀ ਆਹ ਦੇਖੋ ਵੀ ਉਹ ਕਸਬਾ ਬਣਿਆ ਹੋਇਆ ਸਮੁੰਦਰ ਤੇ। ਆਹ ਇੱਧਰ ਵੀ ਜਾਂਦਾ ਰੋਡ, ਇੱਧਰ ਚਲੀਏ ਯਾਰ ਇਹ।
ਨਾ ਨਾ, ਸਿੱਧੇ ਚੱਲ, ਸੇਮ ਹੀ ਹੈ, ਘੁੰਮ ਕੇ ਆਣਾ ਨਾ, ਘੁੰਮ ਕੇ ਆਣਾ ਉੱਧਰ।
ਅੱਛਾ ਅੱਛਾ, ਓਕੇ।
ਇੱਥੇ ਰੁਕ ਜਾ।
ਸੋ ਦੋਸਤੋ, ਜਿਹੜਾ ਆਪਾਂ ਤੁਹਾਨੂੰ ਪਿੱਛੇ ਕਸਬਾ ਜਿਹਾ ਦਿਖਾਇਆ, ਕਸਬਾ ਜਿਹਾ ਲੰਘ ਕੇ ਆ ਨੇੜੇ ਪਾਣੀ ਫਿਰ ਆਪਾਂ ਨੂੰ ਦੱਸ ਗਿਆ, ਇਹਨੂੰ ਗ੍ਰੋਸ ਕੈਪ ਲੋਕੇਸ਼ਨ ਦਾ ਨਾਮ ਦਿੱਤਾ ਜਾਂਦਾ। ਸੂ ਸੈਂਟ ਮੈਰੀ ਦੇ ਨੇੜੇ ਜਿਹੜੀ ਜਗ੍ਹਾ ਗ੍ਰੋਸ ਕੈਪ, ਉੱਥੇ ਆ ਬਸ ਪਾਣੀ ਦਾ ਵਿਊ ਜਿਹਾ ਦੇਖਣ ਨੂੰ ਮਿਲਦਾ। ਤੇ ਜੇ ਤੁਸੀਂ ਮਤਲਬ ਕਿ ਕਰਨੀ ਆ ਹਾਈਕਿੰਗ ਕਰਨੀ ਆ, ਤਾਂ ਤੁਸੀਂ ਪਹਾੜ ਤੇ ਵੀ ਚੜ੍ਹ ਸਕਦੇ ਆ, ਮਤਲਬ ਇਦਾਂ ਦਾ ਵੀ ਤੁਹਾਡੇ ਕੋਲੇ ਚਾਂਸ ਹੈਗਾ ਜੇ ਤੁਸੀਂ ਕਰਨਾ ਚਾਹੁੰਦੇ ਆ। ਤੇ ਪਿੱਛੇ ਤੁਸੀਂ ਕਸਬਾ ਦੇਖ ਹੀ ਰਹੇ ਸੀਗੇ, ਥੋੜੇ ਥੋੜੇ ਘਰ ਬਣੇ ਹੋਏ ਆ ਪਾਣੀ ਦੇ ਉੱਤੇ। ਸੋ ਪਾਣੀ ਦੇ ਉੱਤੇ ਜਿਹੜੇ ਘਰ ਬਣੇ ਆ, ਬਹੁਤ ਸੋਹਣਾ ਵਿਊ ਆਉਂਦਾ ਉਹਨਾਂ ਨੂੰ, ਸ਼ਾਮ ਵਧੀਆ ਉਹਨਾਂ ਦੀ, ਬਹੁਤ ਘੈਂਟ ਨਜ਼ਾਰਾ ਕਹਿ ਸਕਦੇ ਆ ਆਪਾਂ। ਸੋ ਤੁਸੀਂ ਦੇਖ ਸਕਦੇ ਆ ਉੱਧਰ ਘਰ ਬਣੇ ਹੋਏ ਨੇ ਉੱਧਰਲੀ ਸਾਈਡ ਤੇ, ਉੱਤੋਂ ਦੀ ਘੁੰਮ ਕੇ ਇੱਧਰ ਦੀ ਉਹ ਉੱਥੋਂ ਦੁਬਾਰਾ ਇਹਨਾਂ ਦਾ ਸਾਰਾ ਕਸਬਾ ਸਟਾਰਟ ਹੋ ਜਾਂਦਾ, ਘਰ ਬਣੇ ਆ। ਇੱਧਰ ਦੇਖੋ, ਇੱਧਰ ਸਮੁੰਦਰ ਆ ਪਿਛਲੇ ਪਾਸੇ, ਇੱਧਰ ਦੇਖੋ। ਸੋ ਵਧੀਆ ਮਤਲਬ ਮਾਹੌਲ ਆ। ਮਤਲਬ ਯਾਰ ਜੇ ਆਪਾਂ ਘਰਾਂ ਦੀ ਗੱਲ ਕਰੀਏ ਨਾ, ਤਾਂ ਘਰਾਂ ਦੀ ਇਹਨਾਂ ਨੇ ਛੰਡ ਕੱਢੀ ਹੁੰਦੀ ਆ ਬਈ। ਆਹ ਜਿਹੜੇ ਬਾਹਰ ਬਾਹਰ ਬਣਦੇ ਆ ਵਧੀਆ, ਉਹ ਜਿਹੜੇ ਆਮ ਪੁਰਾਣੇ ਪੁਰਾਣੇ ਘਰ ਹੋ ਗਏ ਉਹ ਤਾਂ ਚਲੋ ਉਹੀ ਹਾਲਾਤ ਆ, ਜਿਵੇਂ ਲੱਕੜ ਦੇ ਡੱਬੇ ਹੁੰਦੇ ਆ ਕਹਿ ਸਕਦੇ ਆ ਆਪਾਂ। ਪਰ ਜਿਹੜੇ ਹੁਣ ਅੱਜ ਕੱਲ੍ਹ ਵਧੀਆ ਘਰ ਬਣਾ ਰਹੇ ਥੋੜਾ ਜਿਹਾ ਮਜ਼ਬੂਤੀ ਦੇ ਨਾਲ ਤੇ ਵਧੀਆ ਬਣਾ ਰਹੇ ਨੇ, ਉਹ ਘਰ ਬਹੁਤ ਸੋਹਣੇ ਤੇ ਵਧੀਆ ਵੀ ਨੇ। ਆਹ ਦੇਖੋ ਜਮਾਂ ਸਮੁੰਦਰ ਤੇ ਬਣੇ ਹੋਏ ਆ। ਹੁਣ ਇਹਨਾਂ ਦੀ ਸ਼ਾਮ ਆ ਜਿਹੜੀ ਬੜੀ ਵਧੀਆ ਲੰਘਦੀ ਆ। ਤੇ ਇੱਥੇ ਜਿਹੜੇ ਲੋਕ ਵੀ ਕਾਫੀ ਰਹਿੰਦੇ ਵੀ, ਇਕੱਲਾ ਘਰ ਨਹੀਂ ਹੈਗਾ ਕਹਿ ਸਕਦੇ ਆ ਆਪਾਂ, ਕਾਫੀ ਘਰ ਬਣੇ ਹੋਏ ਆ ਨਾਲ ਨਾਲ ਹਨਾ। ਜਿਵੇਂ ਆਪਾਂ ਆਂਢ ਗੁਆਂਢ ਜਿਵੇਂ ਕਹਿੰਦੇ ਨੇ, ਆਪਣੇ ਇੱਕ ਗਲੀ ਆ ਗਈ ਜਾਂ ਇੱਕ ਪਿੰਡ ਦੀ ਫਿਰਨੀ ਦਾ ਕੋਈ ਹਿੱਸਾ ਆ ਗਿਆ, ਉਹ ਚੀਜ਼ ਆ। ਸੋ ਮੈਨੂੰ ਲੱਗਦਾ ਵੀ ਇਹਨਾਂ 'ਚ ਜਿਹੜਾ ਪਿਆਰ ਵੀ ਹੋਊਗਾ, ਜਿਹੜੇ ਆਮ ਆਪਾਂ ਗੱਲ ਕਰੀਏ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਗੋਰੇ, ਉਹਨਾਂ ਨਾਲੋਂ ਇਹਨਾਂ ਦਾ ਪੂਰਾ ਹੀ ਫਰਕ ਆ। ਇਹ ਤਾਂ ਉਹਨਾਂ ਨੂੰ ਅਸਲ 'ਚ ਗਾਲਾਂ ਹੀ ਕੱਢਦੇ ਆ ਵੀ ਜਿਹੜੇ ਸ਼ਹਿਰ ਦੇ ਲੋਕ ਜਿਹੜੇ ਗੋਰੇ ਆ, ਇਹ ਇਹਨਾਂ ਦਾ ਆਪਦਾ ਹੀ ਪੂਰਾ ਇੱਕ ਡਿਫਰੈਂਟ ਕਲਚਰ ਕਹਿ ਸਕਦੇ ਆ ਆਪਾਂ, ਡਿਫਰੈਂਟ ਇਹਨਾਂ ਦੇ ਕੰਮ ਕਾਰ ਆਗੇ। ਸੋ ਜਿਵੇਂ ਕਹਿ ਦਈਏ ਆਪਣੇ 'ਚ ਵੀ ਬਹੁਤ ਲੋਕ ਆ ਜਿਹੜੇ ਸ਼ਹਿਰਾਂ 'ਚ ਮਾਡਰਨ ਹੋ ਗਏ ਤੇ ਕੁਝ ਪਿੰਡਾਂ 'ਚ ਰਹਿੰਦੇ ਆ, ਜਿਹੜੇ ਕਿ ਮਤਲਬ ਪਿੰਡਾਂ ਨੂੰ ਵੀ ਪ੍ਰਮੋਟ ਕਰਦੇ ਆ ਜਾਂ ਹਨਾ ਆਪਦਾ ਜਿਹੜਾ ਆਪਣਾ ਖਿੱਤਾ ਰੀਜਨਲ ਹੁੰਦਾ ਚੀਜ਼ਾਂ ਨੂੰ ਉਹਨੂੰ ਪ੍ਰਮੋਟ ਕਰਦੇ ਆ। ਸੋ ਇਹ ਉੱਦਾਂ ਦੇ ਲੋਕ ਆ ਜਿਹੜੇ ਇੱਥੇ ਰਹਿੰਦੇ ਆ।
ਤੁਸੀਂ ਦੇਖ ਸਕਦੇ ਆ, ਕੋਈ ਘਰ ਪੁਰਾਣਾ ਬਣਿਆ ਹੋਇਆ, ਕੋਈ ਨਵਾਂ, ਮਤਲਬ ਪਰ ਐ ਕੋਈ ਡਿਸਟਰਬੈਂਸ ਨਹੀਂ ਹੈਗੀ, ਕੋਈ ਰੌਲਾ ਰੱਪਾ ਨਹੀਂ ਹੈਗਾ। ਕੋਈ ਜਵਾਕ ਦੇਖ ਲਓ ਬਾਹਰ ਖੇਡਦਾ, ਕੋਈ ਜਵਾਕ ਨਹੀਂ ਬਾਹਰ ਖੇਡਦਾ। ਕੈਨੇਡਾ ਦੇ ਵਿੱਚ ਬਹੁਤ ਗੱਲਾਂ ਚੰਗੀਆਂ, ਬਹੁਤ ਮਾੜੀਆਂ, ਠੀਕ ਆ। ਇਹ ਸ਼ਾਂਤੀ ਨੂੰ ਹੁਣ ਆਪਾਂ ਮਾੜੀ ਵੀ ਲੈ ਸਕਦੇ ਆ ਵੀ ਯਾਰ ਲੋਕ ਘਰਾਂ 'ਚ ਬੈਠੇ ਆ, ਠੀਕ ਆ, ਲੋਕੀ ਇਕੱਲੇ ਬੈਠੇ ਆ, ਕੋਈ ਗੱਲ ਨਹੀਂ ਕਰਦਾ, ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਵੀ ਕਹਿ ਸਕਦੇ ਆ ਬਾਈ ਕੋਈ ਡਿਸਟਰਬੈਂਸ ਨਹੀਂ ਹੈਗੀ ਕਿਸੇ ਨੂੰ ਕਿਸੇ ਦੀ, ਬੰਦਾ ਆਪਦੀ ਜ਼ਿੰਦਗੀ 'ਚ ਕੁਝ ਮਰਜ਼ੀ ਕਰੇ, ਠੀਕ ਆ। ਆਪਾਂ ਐਂ ਵੀ ਲੈ ਸਕਦੇ ਹਾਂ। ਉਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੇ ਤਰੀਕੇ ਨਾਲ ਕਿਵੇਂ ਇਸ ਕੈਨੇਡਾ ਦੀ ਜ਼ਿੰਦਗੀ ਨੂੰ ਜਿਉਣਾ ਬਾਰੇ ਸੋਚਦੇ ਹੋ, ਹਨਾ। ਬਾਕੀ ਚਲੋ ਚੱਲੀ ਜਾਂਦਾ ਸਾਰਾ ਕੁਝ। ਅਸੀਂ ਆਪਦਾ ਮਾਈਂਡ ਫਰੈਸ਼ ਕਰਨ ਆਏ ਸੀਗੇ, ਦੇਖਣ ਆਏ ਸੀਗੇ ਬਾਹਰ-ਬਾਹਰ। ਅਸੀਂ ਸੋਚਿਆ ਚਲੋ ਤੁਹਾਨੂੰ ਵੀ ਦਿਖਾਉਣੇ ਆ ਨਾਲ ਨਾਲ ਕਿ ਅਸੀਂ ਕਿੱਧਰ ਨੂੰ ਗਏ, ਕੀ ਕੀਤਾ ਅੱਜ, ਅੱਜ ਦਾ ਦਿਨ ਕਿਵੇਂ ਰਿਹਾ ਸਾਡਾ। ਤੇ ਸਾਰਾ ਕੁਝ ਬਹੁਤ ਵਧੀਆ ਲੱਗਾ, ਦੇਖ ਕੇ ਮਨ ਖੁਸ਼ ਹੋ ਗਿਆ, ਥੋੜਾ ਫਰੈਸ਼ ਹੋ ਗਿਆ ਕੰਮਾਂ ਕਾਰਾਂ ਤੋਂ, ਥੋੜਾ ਜਿਹਾ ਸਾਈਡ ਤੇ ਬੰਦਾ 2-4 ਘੰਟੇ ਜਾ ਆਵੇ ਤਾਂ ਵਧੀਆ ਲੱਗਦਾ। ਮੁੰਡੇ ਕਹਿੰਦੇ ਸਟਾਰਬਕ ਤੇ ਕਾਫੀ ਪੀਣੀ ਆ। ਪਹਿਲਾਂ ਟਿਮ ਹੋਰਟਨ ਦੇ ਜਾ ਵੜੇ, ਖੜੇ ਖੜੇ ਜਦੋਂ ਵਾਰੀ ਆਉਣ ਵਾਲੀ ਸੀਗੀ ਉਦੋਂ ਕਹਿੰਦੇ ਸਟਾਰਬਕ ਚੱਲਦੇ ਆ, ਇਹੀ ਨਹੀਂ ਕਹਿੰਦੇ ਪੀਣੀ। ਸੋ ਇਹਨਾਂ ਦੀ ਵੀ ਵੱਖਰੀ ਚੋਜ ਆ ਮੇਰੇ ਵੀਰੋ।
ਚੋਸ ਵਾਲੇ ਦੇ ਆਪਦੇ ਆ।
ਨਹੀਂ, ਟਿਮ ਹੋਰਟਨ ਚੰਗੀ ਨੀ ਲੱਗੀ?
ਪਾਮ ਐਂਜਲਸ, ਪਾਮ।
ਨਹੀਂ, ਟਿਮ ਹੋਰਟਨ ਚੰਗੀ ਨੀ ਲੱਗੀ, ਕੀ ਚੱਕਰ ਪੈ ਗਿਆ?
ਯਾਰ।
ਸੋ ਬਾਈ ਜੀ ਹੁਣਾਂ ਨਾਲ ਵੀ ਕਲੋਲ ਹੋ ਗਈ ਲੱਗਦੀ ਆ ਮੈਨੂੰ, 8 ਵਜੇ ਤੋਂ ਉੱਤੇ ਟਾਈਮ ਹੋ ਗਿਆ। ਸੋ ਮੈਨੂੰ ਲੱਗਦਾ ਬੰਦ ਹੋ ਗਿਆ ਸਟਾਰਬਕ, 8 ਵਜੇ ਹੋ ਜਾਂਦਾ, ਦੇਖੋ ਕੀ ਬਣਦਾ। ਸੋ ਉਹ ਸਟਾਰਬਕਸ ਬੰਦ ਹੋ ਗਿਆ ਸੀ, ਬਾਈ ਜੀ ਹੁਣੇ ਹੁਣ ਹੋਰ ਕੋਲੇ ਆ ਗਏ। ਉੱਥੇ ਬਾਈ ਜੀ ਹੁਣਾਂ ਢਾਲਾ ਲੈ ਗਿਆ ਸੀ, ਉਹ ਬੰਦ ਹੋ ਗਿਆ, ਉਹ ਬੰਦ ਹੋ ਗਿਆ। ਬਾਈ ਜੀ ਕਹਿੰਦੇ ਅੱਜ ਗਰਾਰੀ ਅੜ ਗਈ, ਕਹਿੰਦੇ ਸਟਾਰਬਕ ਤੋਂ ਚਾਹ ਪੀਣੀ ਆ ਬਾਈ ਕਹਿੰਦਾ, ਕੁਲਵੰਤ ਜੀ ਕਹਿੰਦੇ। ਹੁਣ ਸੋ ਦੂਜੇ ਚ ਆਏ ਆ, ਇੱਥੇ ਦੇਖਦੇ ਆ ਵੀ ਕੀ ਬਣ ਦਿੰਦੇ ਆ ਕਿ ਨਹੀਂ ਦਿੰਦੇ ਕੁਛ ਇਹ। ਆ ਜਾਓ ਬਈ। ਸੋ ਆਖਰਕਾਰ ਬਾਈ ਜੀ ਉਹਨਾਂ ਨੂੰ ਕਾਫੀ ਮਿਲ ਗਈ। ਆਖਰਕਾਰ ਬੰਦ ਨਹੀਂ ਹੋਇਆ, ਕਿਉਂਕਿ ਸਾਡਾ ਸੂ ਸੈਂਟ ਮੈਰੀ ਪਿੰਡ ਜਿਹੜਾ ਆਲਮੋਸਟ 8 ਵਜੇ ਬੰਦ ਹੋ ਜਾਂਦਾ ਸਾਰਾ ਕੁਝ। ਬਾਕੀ ਪਿੰਡ ਵਾਲਾ ਹਿਸਾਬ ਹੈ ਇੱਥੇ ਸੱਚੀ ਹੋਈ, 8 ਵਜੇ ਤੋਂ ਬਾਅਦ ਸਾਰਾ ਕੁਝ ਖਤਮ ਹੋ ਜਾਂਦਾ। ਸੋ ਇਹੀ ਹਾਲ ਇਹਨਾਂ ਦੇ ਆ, ਪਰ ਇਹਨਾਂ ਨੂੰ ਮਿਲ ਗਈ, ਗੱਲ ਤਾਂ ਇਹ ਆ। ਇਸ ਟਾਈਮ ਹੋ ਗਈ ਆ, ਆਪਾਂ ਚੱਲੇ ਆ ਆਪਦੇ ਵਤਨਾਂ ਨੂੰ, ਕਦੇ ਹੁਣ ਘਰਾਂ ਨੂੰ ਵਾਪਸ। ਸ਼ਾਮ ਹੋ ਗਈ ਆ ਤੇ ਬਾਹਲਾ ਕੁਝ ਹੋਰ ਹੈ ਨਹੀਂ ਸੀਗਾ ਨੇੜੇ ਤੇੜੇ, ਫਿਰ ਜਾਂ ਤਾਂ ਸਾਨੂੰ ਸਵੇਰ ਨਿਕਲਣਾ ਪੈਣਾ ਸੀ, ਅਸੀਂ ਨਿਕਲੇ 5, 5:30 ਵਜੇ। ਸੋ ਕਿਸੇ ਦਿਨ ਹੋਰ ਵਧੀਆ ਆਪਾਂ ਤਰੀਕੇ ਨਾਲ ਪਲਾਨ ਬਣਾ ਕੇ ਨਿਕਲਾਂਗੇ, ਤੁਹਾਨੂੰ ਪੂਰਾ ਫਿਰ ਆਪਾਂ ਵਧੀਆ ਵਿਊ ਦੇਵਾਂਗੇ। ਕੰਟਰੀ ਫਾਰਮ ਐਂਡ ਮਾਰਕੀਟਿੰਗ ਆ ਬਈ, ਫਾਰਮ।